ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਗਰੀਬ ਪਰਿਵਾਰ ਦੇ ਮੁੰਡੇ ਨੇ ਨਾ ਮਿਹਨਤ ਕਰਕੇ ਆਪਣੀ ਨੌਕਰੀ ਹਾਸਲ ਕੀਤੀ ਹੈ। ਜਦੋਂ ਗਰੀਬੀ ਵਿੱਚੋਂ ਉੱਠ ਕੇ ਇਸ ਫੌਜੀ ਵੀਰ ਨੇ ਆਪਣੇ ਘਰ ਬਣਾਉਣ ਦੀ ਖਾਤਰ ਇੱਕ ਪਲਾਟ ਖਰੀਦਿਆ। ਉਸ ਪਲਾਟ ਦੇ ਵਿੱਚ ਆਪਣੇ ਘਰ ਬਣਾਉਣ ਦੀ ਤਿਆਰੀ ਦੇ ਵਿੱਚ ਦੇਖੋ, ਬਾਬਾ ਜੀ ਨੂੰ ਲਿਆ ਕੇ ਆਪਣੇ ਘਰ ਦੀ ਨਿਉ ਰੱਖ ਰਿਹਾ ਹੈ। ਜਦੋਂ ਸਾਰੇ ਪਰਿਵਾਰ ਨੇ ਇਕੱਠੇ ਹੋ ਕੇ ਬਾਬਾ ਜੀ ਤੋਂ ਅਰਦਾਸ ਕਰਵਾਈ, ਫਿਰ ਪਰਿਵਾਰ ਨੇ ਆਪਣੇ ਹਿਸਾਬ ਨਾਲ ਜਿਹੜਾ ਨਿਉ ਦੇ ਵਿੱਚ ਸਮਾਨ ਟਿਕਾ ਕੇ ਮੱਥਾ ਟੇਕਣਾ ਸੀ, ਉਹ ਕੀਤਾ। ਇਸ ਫੌਜੀ ਵੀਰ ਨੇ ਜੇ ਆਪਣੇ ਦਮ ਤੇ ਮਿਹਨਤ ਕੀਤੀ ਆ, ਆਪਣੇ ਮਾਂ-ਪਿਓ ਦੇ ਸੁਪਨੇ ਪੂਰੇ ਕਰਨ ਦੇ ਲਈ ਮਿਹਨਤ ਕੀਤੀ ਆ। ਜਦੋਂ ਪਿਓ ਨੇ ਸਾਰੀ ਉਮਰ ਗਰੀਬੀ ਵਿੱਚ ਲੰਘਾ ਲਈ, ਤਾਂ ਪੁੱਤ ਨੇ ਦੇਖੋ ਮਿਹਨਤ ਕਰਕੇ ਮੌਕਾ ਦਿੱਤਾ ਆਪਣੇ ਪਿਓ ਨੂੰ ਸੁੱਖ ਦੇਣ ਦਾ। ਇਸ ਵੀਰ ਦੀ ਮਿਹਨਤ ਨੂੰ ਦੇਖ ਕੇ ਮਾਂ-ਪਿਓ ਨੂੰ ਕਿੰਨੀ ਖੁਸ਼ੀ ਹੋਈ ਹੋਣੀ ਆ। ਇਸ ਫੌਜੀ ਵੀਰ ਦੇ ਪਰਿਵਾਰ ਦੇ ਸਾਰੇ ਸੁਪਨੇ ਪੂਰੇ ਹੋ ਗਏ ਨੇ ਦੋਸਤੋ। ਜਿਸ ਵੀਰ ਨੇ ਸੱਚੇ ਦਿਲੋਂ ਮਿਹਨਤ ਕੀਤੀ ਹੋਵੇ, ਪਰਮਾਤਮਾ ਆਪ ਹੀ ਬਾਂਹ ਫੜਦਾ। ਜਿਸ ਪਰਿਵਾਰ ਨੇ ਬੜੀਆਂ ਔਖਾਂ ਦੇਖੀਆਂ ਹੋਣ, ਉਸ ਪਰਿਵਾਰ ਨੂੰ ਪਰਮਾਤਮਾ ਸੁੱਖ ਵੀ ਦਿੰਦਾ। ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਜੀ।